ਮਾਸੀ ਹੁਣਾਂ ਦੀ ਕੀਤੀ ਸਮੂਥਨਿੰਗ, ਅਠਾਰਾਂ ਸੌ ਰੁਪਏ ਸਮੂਥਨਿੰਗ ਦਾ ਰੇਟ ਚੱਲ ਰਿਹਾ ਆ, ਨਾਰਮਲ ਲੈਂਥ। ਟੈਕਨੋਲੋਜੀ ਆ, ਟੈਕਨੋਲੋਜੀ ਆ। ਦਵਾਈ ਉਹ ਵੀ ਫੜਾ ਦੇ।
ਲੋ ਵੀ, ਰਾਤ ਦੇ ਵੱਜ ਗਏ ਆ ਬਾਰਾਂ। ਲਓ ਜੀ, ਕਰੋ ਚੈੱਕ। ਆ ਵੇਖ ਲਓ ਤੁਸੀਂ, ਇੱਕ ਪਰੌਂਠੀ ਨਹੀਂ ਵੇਖ ਲਓ ਬਣੀ।
ਭਰਾਵਾ ਫੁਲਕੇ ਦੇ ਦੇ ਖਾਣੇ ਨੇ।
ਕਰ।
ਧਰਮਿੰਦਰ ਭਾਈ ਵੀ ਥੱਕ ਗਏ ਸੀ, ਉਹ ਕਹਿੰਦੇ ਮੇਰੀਆਂ ਵੀ ਦੋ ਫੁਲਕੇ ਲਾ ਲਓ, ਕਿਉਂਕਿ ਗੇਮ ਖੇਡਣੀ ਨਾ ਬੜੇ ਚਿਰ ਦੀ ਫ੍ਰੀ ਫਾਇਰ। ਲਾਸਟ ਵਾਲੀ ਰੋਟੀ ਨਜ਼ਰ ਲੱਗ ਗਈ, ਸੜ ਗਈ, ਬਾਕੀ ਤੇ ਠੀਕ ਹੀ ਹੈ ਲਗਭਗ ਵੈਸੇ। ਕੀ ਮੰਗਣ ਡਿਆ ਪੁੱਤ?
ਉਂਗਲ।
ਅੱਛਾ, ਉਹ ਵਾਸ਼ ਲਾਈ ਉਂਗਲ ਤੇ ਪਾਉਣ ਵਾਲੀਆਂ। ਹੁਣ ਤੇ ਪੁੱਤ ਦੁਕਾਨ ਬੰਦ ਹੋ ਗਈ ਆ।
ਸਾਰੀ ਦੁਕਾਨ ਬੰਦ ਹੋਈ ਆ।
ਹਾਂ, ਸਾਰੀਆਂ ਹੋ ਗਈਆਂ ਪੁੱਤ, ਟਾਈਮ ਵੀ ਹਨੇਰਾ ਹੋ ਗਿਆ ਬਾਹਰ।
ਹੈਂ?
ਹਨੇਰਾ ਹੋ ਗਿਆ।
ਹਨੇਰਾ ਹੋ ਗਿਆ।
ਹਾਂ।
ਦਾਦਾ ਸੁੱਤੇ ਆ?
ਹਾਂ, ਦਾਦਾ ਸੁੱਤੇ ਆ।
ਹੈਂ?
ਹਾਂ, ਦਾਦਾ ਸੁੱਤੇ।
ਦਾਦਾ ਸੁੱਤੇ ਆ?
ਹਾਂ, ਸੁੱਤੇ ਆ।
ਹੈਂ?
ਤੁਸੀਂ ਵੀ ਸੋ ਜਾਓ।
ਨਹੀਂ।
ਕਿਉਂ, ਤੁਹਾਨੂੰ ਨੀਂਦ ਨਹੀਂ ਆਈ?
ਨਹੀਂ।
ਟੂਟੀ ਆਈ ਆ।
ਨਹੀਂ ਆਈ, ਨਹੀਂ ਆਈ।
ਆਈ ਆਈ ਆ, ਆਈ ਆ।
ਨਹੀਂ।
ਆਵੇ ਆਵੇ, ਤੇਰੀ ਅੱਖਾਂ ਬੰਦ ਹੁੰਦੀਆਂ ਈ। ਅੱਜ ਚਮਕੀਲੀ ਲਾਈ ਅੱਜ ਉੱਤੇ। ਹੂੰ, ਕਿਉਂ?
ਉਹ ਤੋਂ ਆਈ ਆ।
ਸਾਰੀ ਚਮਕੀਲੀ ਲਾ ਕੇ ਮੂੰਹ ਸਾਰਾ ਖਰਾਬ ਕਰ ਲਿਆ ਤੂੰ। ਕਿੱਦਾਂ ਕੀਤਾ ਮੇਕਅਪ? ਇੰਨਾ ਮੇਕਅਪ ਥੋੜੀ ਕਰੀਦਾ। ਉਹ ਅੱਖਾਂ ਉੱਤੇ ਲਾਉਣ ਵਾਲੀ ਚਮਕੀਲੀ ਸਾਰੀ ਉੱਤੇ ਪਾ ਲਈ ਆ, ਮੂੰਹ ਸਿਰ ਸਾਰਾ ਭਰ ਲਿਆ ਹੈਂ।
ਉੱਤੇ, ਉੱਤੇ।
ਹੈਂ?
ਉੱਤੇ।
ਬਾਕੀ ਡੋਲਤੀ ਹੈਂ? ਡੋਲੀ ਕਿਉਂ? ਡੁੱਲ ਗਈ? ਡੋਲੀ ਤੇ ਥੋੜੀ ਹੈ।
ਬਾਕੀ ਉਹ ਤਾਂ ਡੋਲ ਗਈ।
ਅੱਛਾ।
ਸਾਰੀ ਡੋਲ ਗਈ।
ਅੱਛਾ, ਤੇ ਸਕੂਲ ਕਿੱਦਣ ਜਾਣਾ?
ਨਹੀਂ ਆਉਂਦਾ।
ਜਾਣਾ ਸਕੂਲ ਹੁਣ, ਠੀਕ ਹੈ, ਦੋ ਦਿਨ ਤੱਕ, ਦੋ ਚਾਰ ਦਿਨ ਤੱਕ।
ਨਹੀਂ ਆਉਂਦਾ।
ਜਾਣਾ ਆ, ਤੇਰੀ ਫੀਸ ਦੇ ਕੇ ਆਉਂਦਾ ਮੈਂ, ਸਕੂਲ ਜਾਇਆ ਕਰਨਾ ਤੂੰ, ਠੀਕ ਆ?
ਮੈਂ ਮਿੱਟੀ ਖਾਣ ਫਿਰ ਕੋਠੇ ਤੇ, ਫਿਰ ਡਾਈ ਪਾਈ, ਫਿਰ ਮੈਨੂੰ ਮੂੰਹ ਚ ਪਾ ਲਿਆ ਸੀ।
ਕਿੰਨੇ?
ਮੰਮਾ ਨੇ।
ਅੱਛਾ, ਮਿੱਟੀ ਖਾਧੀ ਤੂੰ?
ਹਾਂ।
ਕਿਉਂ ਖਾਧੀ?
ਮੈਂ ਕੋਠੇ ਜਾ ਕੇ ਖਾਧੀ ਸੀ।
ਹਾਂ, ਨਹੀਂ ਪੁੱਤ, ਮਿੱਟੀ ਨਹੀਂ ਖਾਈਦੀ, ਚੰਗਾ।
ਠੀਕ ਆ, ਮੈਂ ਝਾੜੂ ਸਾਫ਼ ਕਰ ਲੈਂਦਾ।
ਝਾੜੂ ਸਾਫ਼ ਕਰਦਾ ਈ? ਮਾਰ ਲੈਣਾ ਝਾੜੂ ਤੂੰ? ਹੈਂ, ਜਾ ਚਾ ਉਹ ਬੱਲੇ, ਕੰਮ ਕਰ ਲੈਣਾ ਸਾਰਾ। Very good.
ਮੈਂ ਚੀਨ ਜਾ ਨਾ ਪੇ।
ਮਸ਼ੀਨ ਵੀ ਚਲਾਉਣਾ? ਕਿਹੜੀ?
ਉਹ।
ਕੱਪੜੇ ਸੀਣ ਵਾਲੀ? ਅੱਛਾ, ਦਾਦੀ ਵਾਲੀ। ਉਹ ਬੱਲੇ, ਜਾਚ ਆ ਤੇਰਾ ਭਲਾ ਜੇ, ਹੋਰ ਕਾਹਦੀ ਜਾਚ ਆ?
ਦਾਦਾ, ਮੈਂ ਚੁੱਕ ਕੇ ਜਾਂਦੀ।
ਚੁੱਕੀ ਨਹੀਂ ਜਾਂਦੀ?
ਹਾਂ।
ਕਿਹਦੇ ਕੋਲੋਂ?
ਮੈਂ ਉੱਥੇ ਜਾ ਕੇ ਚੁੱਕੀ ਜਾਂਦਾ, ਇੱਥੇ ਵੇਖੋ।
ਹਾਂ।
ਅੱਛਾ, ਚੁੱਕਿਆ ਨੀ ਜਾਂਦਾ ਜੀ। ਅੱਛਾ, ਠੀਕ ਆ।
ਮੈਂ ਕਿੱਦਾਂ ਵੱਡਾ ਹੋ ਗਿਆ ਤੇ ਕੱਪੜੇ ਨੂੰ ਸਾਈ ਜਾਂਦਾ ਸਾਬੂ ਲਗੇ ਅੱਦਾ।
ਅੱਛਾ ਅੱਛਾ, ਠੀਕ ਹੈ। ਮੈਨੂੰ ਤਾਂ ਪਤਾ ਤੇਰੀ ਗੱਲ ਦੀ ਸਮਝ ਹੀ ਨਹੀਂ ਲੱਗਦੀ।
ਮੈਂ ਕਹਾਂ ਸਾਬੂ ਦਾ।
ਪਤਾ ਨਹੀਂ ਸਾਬਣ ਲੈਣ ਗਈ ਆ, ਕੀ ਕਰਨ ਗਈ ਆ। ਮੈਨੂੰ ਲੱਗ ਗਈ ਭੁੱਖ ਤੇ ਮੈਂ ਸੰਦੀਪ ਨੂੰ ਕਿਹਾ ਮੈਂ ਦੋ ਰੋਟੀਆਂ ਲਾ ਦੇ, ਤੇ ਸੰਦੀਪ ਰੋਟੀਆਂ ਲਈ ਲਾਉਂਦਾ। ਟਾਈਮ ਵੇਖਿਓ ਕਿੰਨਾ ਆਇਆ। ਉਧਰ ਮੇਰਾ ਭਲਵਾਨ ਸੁੱਤਾ ਆ। ਹੁਣ ਟਾਈਮ ਕਰੋ ਚੈੱਕ, ਰਾਤ ਦਾ ਟਾਈਮ ਜੀ। ਇੱਧਰ ਪਾਠ ਚੱਲਣ ਡਿਆ। ਅੱਜ ਆਪਾਂ ਨਿਊਡਲ ਖਾ ਲਏ ਮੈਂ ਤੇ ਸੰਦੀਪ ਨੇ, ਤੇ ਮੈਨੂੰ ਜ਼ੁਕਾਮ ਬੜਾ ਹੋਇਆ ਸੀ ਤੇ ਮੈਂ ਕਿਹਾ ਮੈਂ ਰੋਟੀ ਖਾਣੀ ਨਹੀਂ ਹੈ। ਨਿਊਡਲ ਖਾ ਲਏ ਉਦੋਂ ਬਸ ਬਾਜ਼ਾਰੋਂ ਲੈ ਕੇ, ਮੁੜ ਕੇ ਰੋਟੀ ਖਾਧੀ ਤੇ ਹੁਣ ਮੈਨੂੰ ਲੱਗ ਗਈ ਭੁੱਖ। ਮੈਂ ਰੋਟੀ ਲਾ, ਮੈਨੂੰ ਲਾ ਦੇ ਦੋ ਰੋਟੀਆਂ।
ਮੈਂ ਉਹ ਕਹਿਣੀ, ਮੈਂ ਕਿਹਾ ਉਹਦੀ ਲਸਣ ਦੀ ਤਰੀ ਜਿਹੀ ਬਣਾਈ ਦੀ ਨੀ, ਉਹਦੀ ਵਧੀਆ ਲੱਗਦੀ ਹੈ।
ਲਸਣ ਦੀ ਕੜੀ।
ਤਰੀ।
ਹਾਂ, ਕੜੀ ਕਹਿੰਦੇ ਸਾਡੇ ਤੇ, ਤਰੀ ਲਾਣਾ।
ਆਹੋ, ਤਰੀ ਜਿਹੀ ਵਾਂਗੂ ਬਣ ਜਾਂਦੀ ਫਿਰ ਭੁੰਨ ਕੇ, ਲਸਣ ਅਦਰਕ ਪਾਈ ਦਾ ਸ਼ਾਇਦ।
ਚੱਲ ਉਹ ਸਮਾਨ ਹੀ ਆਹ ਉਹ ਹੈ ਸਹੀ ਸਮਾਨ ਰਹਿਣ ਦੇ ਹੁਣ, ਗਾ ਏਦਾਂ ਸਾਰ ਲੈਣਾ। ਸਰਮ ਲੈ ਕੇ ਆਏ ਹੁਣੇ ਅਜੇ, ਮੈਂ ਕਿਹਾ ਲਾ ਲਈਏ, ਸਰਮ ਹੈ ਨਹੀਂ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਸੰਦੀਪ ਚੱਲੀ ਅੱਜ, ਕਿੰਨੇ ਦਿਨਾਂ ਬਾਅਦ ਚੱਲੀ ਉੱਥੇ ਕੋ ਕੋਰਸ ਤੇ, ਜਿਹੜਾ ਆਪਾਂ ਜਾਂਦੇ ਨਾ ਮੇਕਅਪ ਦਾ ਕੋਰਸ ਕਰਨ, ਉੱਥੇ ਚੱਲੇ।
ਹਾਂ।
ਕੱਲ ਸੰਦੀਪ ਮੈਂ ਰੀਲ ਨਹੀਂ ਬਣਾਈ ਤੇਰੇ ਨਾਲ ਇੱਥੇ ਕਮਰੇ 'ਚ, ਉਹ ਭਰਾਵਾ ਵਨ ਐਕਸ ਦੇ ਵਿੱਚ ਰੀਲ ਬਣਾ ਛੱਡੀ ਤੇ ਸਾਡੇ ਮੂੰਹ ਹੀ ਆ ਗਏ ਬੜੇ ਝੂਮ 'ਚ, ਮੈਂ ਨਹੀਂ ਪਾਈ ਫਿਰ ਉਹ।
ਹਾਂ। ਅੱਛਾ।
ਆਹੋ, ਜਾਣ ਡਿਆ ਸੰਦੀਪ ਨੂੰ ਛੱਡਣ। ਸੰਦੀਪ ਨੂੰ ਉਤਾਰ ਆਏ ਆ। ਚਲ ਗਈ ਪੁੱਤ ਮੰਮਾ, ਚਲ ਗਈ, ਦੂਰ ਚਲ ਗਈ ਹੈ, ਚਲ ਗਈ ਮੰਮਾ। ਓਏ ਅਸੀਂ ਲੈਣ ਵਾਸਤੇ ਆਏ ਇੱਥੋਂ ਪੈਟੀ, ਪੈਟੀ ਲੈ ਲੈਨੇ ਆ। ਇੱਕ ਆ ਪੇਠਾ ਲੈ ਲੈਨੇ ਆ, ਮੰਮੀ ਖਾ ਲੈਂਦੇ ਹੁੰਦੇ ਆ। ਇੱਕ ਆ ਪੇਠਾ ਲੈ ਲੈਨੇ ਆ। ਕੀ ਲੈਣਾ ਲੈ ਲਓ, ਲੈ ਲਓ ਲੂਣ ਵਾਲੀ ਲੈ ਲਓ। ਇਹ
ਰੋਜ਼ ਹੀ ਜਾਈਦਾ ਵਾ।
ਹਰਗੁਣ ਜੋਗਾ ਲਓ ਨਾ ਕੁਛ, ਹਰਗੁਣ ਨੇ ਨਹੀਂ ਆ ਖਾਣੀਆਂ, ਕੁਛ ਹੋਰ ਵੇਖ ਲਓ।
ਹੋਰ ਦੇ ਜੀ।
ਅੱਛਾ, ਇਹ ਠੀਕ ਹੁੰਦੀ।
ਕਿੰਨੇ?
ਆਹ ਵਾਲੀ ਚਾਕਲੇਟ ਆਹ ਕਰ ਦੋ, ਦੋ ਪੇਸਟਰੀਆਂ ਕਰ ਦੋ ਹਰਗੁਣ ਜੋਗੇ, ਦੋ ਪੇਸਟਰੀਆਂ ਲੈ ਲਾਂਗੇ।
ਲੱਭਣ ਨਹੀਂ।
ਮੈਂ ਜੱਸੀ ਲੈਣ ਵਾਸਤੇ ਮੈਂ ਰਸੋਈ ਦੇ ਵਿੱਚ ਨਾ ਹੁਣ ਪੇਂਟ ਕਰ ਦਿੰਦੇ, ਪ੍ਰਾਈਮਰ ਤੇ ਕਰਤਾ ਹੈਗਾ, ਹੁਣ ਪੇਂਟ ਕਰ ਦਿੰਦੇ ਥੋੜਾ ਜਿਹਾ ਵੀ ਗਲੋਸੀ ਜਿਹਾ ਟੈਪ ਹੋਈ, ਥੋੜਾ ਚੰਗਾ ਲੱਗੂਗਾ। ਤੇ ਆਉਣ ਡਿਆ ਮੰਮੀ ਚੁੰਨੀ ਰੰਗਾ ਕੇ ਆਈ ਆ।
ਚਲ ਫਿਰ ਇੱਥੋਂ ਕੀ ਹੈ ਹਨਾ।
ਕੋਈ ਗੱਲ ਨਹੀਂ ਨਾ, ਫੇਰ ਕਿਹੜੀ ਗੱਲ, ਮਾੜੀ ਜਿਹੀ ਪਾਟੀ ਹੈ।
ਪੰਜਾਹਾਂ ਰੁਪਈਆਂ ਚ ਪਤਾ ਨੀ ਕੀ ਕੀ ਹੋਊ ਵਿਚਾਰੀ।
ਹੂੰ ਸੁੱਕਣੇ ਨਹੀਂ ਪਾਉਣੀ ਹੁਣ,
ਇਹ ਥੱਲੇ ਪਾ ਲੈਣੀ ਕੋਠੇ ਤੇ ਗਿੱਲੀ ਹੋ।
ਚੱਲ ਥੱਲੇ ਪਾ ਦੇ। ਇਹ ਕੀ ਖਾਂਦਾ ਮੁੰਡਾ?
ਭੇਤੀ।
ਨਹੀਂ, ਮੈਂ ਕਦੀ ਮੈਂ ਕਦੀ ਕੇਕ ਖਾ ਕੇ ਨਹੀਂ ਵੇਖਿਆ, ਤੇ ਆਹ ਕੀ ਮਰਨ ਡਿਆ ਹੈ?
ਮੈਂ ਕਦੇ ਕੇਕ ਖਾ ਕੇ ਨਹੀਂ ਵੇਖਿਆ।
ਮੈਂ ਲੱਗਾ ਰੋਟੀ ਖਾਣ, ਮੈਂ ਨਹੀਂ ਖਾਣੀ ਯਾਰ। ਜੇ ਇਹ ਹਰਗੁਣ ਜੋਗੀ ਲਈ ਸੀ ਤੇ ਹਰਗੁਣ ਨੇ ਖਾ ਲਈ ਇੱਕ, ਤੇ ਉਹ ਵੀ ਨਹੀਂ, ਇੱਕ ਵੀ ਨਹੀਂ ਖਾਧੀ ਵੀ, ਅੱਧੀ ਜੀ ਖਾ ਖੂ ਕੇ ਤੇ ਬਸ। ਮੰਮੀ ਨੇ ਕੀ ਸਮਝਾਇਆ ਸੀ ਉਦਣ, ਲੋਲੀਪੌਪ ਨਹੀਂ ਖਾਣਾ, ਕੀ ਕਿਹਾ ਸੀ? ਕੀ ਕਿਹਾ ਸੀ ਮੰਮੀ ਨੇ, ਬੋਲ ਕੇ ਦੱਸੋ। ਹਰਗੁਣ, ਕੀ ਕਿਹਾ ਸੀ ਮੰਮਾ ਨੇ? ਹੈ, ਦੱਸ ਦੋ, ਦੱਸ ਦੋ ਮੰਮਾ ਨੇ ਕੀ ਕਿਹਾ ਸੀ? ਪਹਿਲਾਂ ਦੱਸੋ ਮੰਮਾ ਨੇ ਕੀ ਕਿਹਾ ਸੀ? ਕੀੜੀਆਂ ਲੜ ਜਾਣੀਆਂ, ਕਿੱਦਾਂ ਕਿਹਾ ਸੀ, ਕਿੱਦਾਂ?
ਮਈਆ ਬੀਆ ਲਾ ਜਾਂਦੀ ਆ, ਫੇਰ ਬੱਬੂ ਬੁਲਾ ਜਾਂਦੇ।
ਅੱਛਾ, ਫਿਰ ਭੱਬੂ ਵੀ ਲੜ ਜਾਂਦੇ। ਹਾਂ, ਤੇ ਤੂੰ ਕਿਉਂ ਫਿਰ ਖਾਣ ਡਿਆ? ਸਿੱਖੋ ਕੁਝ ਜੱਸੀ ਤੋਂ। ਪੈਟੀ ਖਾਣੀ ਹੈ ਤੇ ਐਦਾਂ ਖਾਣੀ ਬਸ। ਇੱਕ ਚੇਅਰ ਖਰੀਦਣੀ ਪਹਿਲਾਂ ਕਿ ਨਹੀਂ ਜੱਸੀ? ਫਿਰ ਪਰ ਲਾਸਟ ਤੇ ਉਹ ਜੇ ਵੀਡੀਓ ਬਣਾਉਣੀ ਫਿਰ ਤੁਸੀਂ ਲਾ ਸਕਦੇ ਹੋ ਟੈਕਨੋਲੋਜੀ ਆ, ਟੈਕਨੋਲੋਜੀ ਆ।
ਪੀ ਲਾ ਹੁਣ।
ਹਰਗੁਣ, ਇਹ ਕੀ ਪੀਣ ਡਿਆ ਹੈ?
ਅੱਗਾ।
ਇਹ ਕੀ ਆ? ਹੈ, ਇਹ ਕੀ ਪੀਤਾ?
ਮੈਂ ਚਾਹ ਪੀਤੀ ਆ।
ਚਾਹ ਪੀਤੀ? ਅੱਛਾ, ਕੌਣ ਆਇਆ ਯੋ?
ਕੌਣ ਆਇਆ ਵਾ?
ਤਾਈ। ਹਾਂ, ਮਾਸੀ ਵਾਲ ਕਰਾ ਕੇ ਆ ਗਈ। ਹੈਂ, ਤੇਰੇ ਮਾਸੀ ਇੱਕ ਵਾਰੀ ਘੁੰਮੋ ਫਿਰ ਹੁਣ। ਆਏ ਕਿਆ ਆ ਤੇਰੇ ਮਾਸੀ ਜੀ, ਹੁਣ ਮੇਰੀ ਗੱਲ ਸੁਣੋ ਮਾਸੀ ਜੀ, ਉਹ ਹੋਣਾ ਨਾ ਇਹ ਖੁਸ਼ੀ ਆ। ਮੰਮੀ ਬਣਾਉਂਦੇ ਰੋਟੀ। ਮੰਮੀ ਆ ਕੀ ਦੁੱਧ ਵਾਲੀਆਂ ਸੇਵੀਆਂ? ਅੱਛਾ ਅੱਛਾ, ਥੱਲੇ ਲੱਗ ਗਈ ਮੰਮੀ ਆ।
ਨਾ।
ਅੱਛਾ, ਹਲਾਤੀਆਂ। ਲੈ ਵੀ ਅਸੀਂ ਜਾਣ ਚੱਲੇ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ, ਘੁੰਮਣੀ
ਮੈਨੂੰ ਤੇ ਅੱਗੇ
ਦੇਖਣ ਨੀ ਡਿਆ।
ਵੇਖਣਾ।
ਖਤਾ ਖਤ ਨਖਤਾ ਜੀ, ਆਜੋ ਕਹਿ ਆਜੋ। ਇਹ ਕਿੱਥੇ ਚਲ ਗਏ? ਧਮੱਕੜ ਬੜੇ। ਹਰਗੁਣ ਬੈਠੀ ਆ ਮਾਸੀ ਹੁਣਾਂ ਦੇ ਨਾਲ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਓਏ ਬੈਠੀ ਆ।
ਹਾਏ,
ਟ੍ਰੇਨ ਵਾ।
ਲੈ ਵੀ ਹੁਣ ਟ੍ਰੇਨ ਦੇ ਲੱਗੇ ਵੇਟ ਕਰਨ, ਫਾਟਕ ਬੰਦ ਆ ਵੀ। ਲੈ ਵੀ ਹਾਂ, ਟ੍ਰੇਨ ਲੱਗੀ ਹੋਣਾ ਕੋਈ ਟ੍ਰੇਨ ਗੱਡੀ ਤੇ।
ਫੋਨ ਕਰਨ ਦੇ।
ਲੈ ਵੀ ਟ੍ਰੇਨ ਆ ਗਈ। ਬਾਏ ਬਾਏ।
ਟ੍ਰੇਨ ਵੇਖੀ ਆ ਤੂੰ?
ਉਹ ਤੇ ਵੇਖੀ।
ਉਹ ਤੇਰੀ ਬੜੀ ਨੇ।
ਅਦਲ।
ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਹਰਗੁਣ ਡਈ ਫਿਸ਼ ਵਗੈਰਾ ਵੇਖਣ। ਹਾਂ, ਆਹ ਬੜਾ ਵਧੀਆ ਬਣਾਤਾ ਸਾਈਡ ਤੇ ਪ੍ਰਸ਼ਾਦ ਇੱਥੋਂ ਮਿਲਦਾ ਹੁਣ, ਪਹਿਲਾਂ ਉਹ ਉੱਥੋਂ ਮਿਲਦਾ ਹੁੰਦਾ ਸੀ, ਪਹਿਲਾਂ ਉਧਰੋਂ ਮਿਲਦਾ ਹੁੰਦਾ ਸੀ, ਹੁਣ ਇੱਧਰੋਂ ਮਿਲਦਾ। ਚਲੋ ਚਲੋ ਚਲੋ, ਪ੍ਰਸ਼ਾਦਾ ਛਕ ਲਿਆ, ਹੁਣ ਚੱਲੇ, ਹਨੇਰਾ ਬਹੁਤ ਹੋ ਗਿਆ। ਕਿੰਨਾ ਟਾਈਮ ਹੋ ਗਿਆ ਸੀ? ਨੌ ਵੱਜ ਗਈ, ਨੌ ਤੋਂ ਜ਼ਿਆਦਾ ਹੋ ਗਿਆ ਨਾ।
ਪ੍ਰਸ਼ਾਦ ਨਾ ਖਾਈ ਜਾ।
ਜੱਸੀ ਨੇ ਤਾਂ ਮੂੰਹ ਜੱਸੀ ਨੇ ਮੂੰਹ ਹੀ ਬੜਾ ਭਰਿਆ, ਮੂੰਹ ਬੜਾ ਭਰਿਆ, ਆਵਾਜ਼ ਨੀ ਨਿਕਲਣ ਡਈ ਉਹਦੀ।
ਉਹਦੇ ਚ ਪਾ ਲਾ ਝੋਲੇ ਚ। ਆ ਪਾਈਏ ਸੌ ਆ ਝੋਲੇ ਚ ਪਾ।
ਪਾ ਦੇ ਪਾ ਦੇ, ਲੈ ਲਈ ਦੁੱਧ ਲੈ ਲਈਏ ਕਿਲੋ। ਚੱਲ ਆ ਚੱਲੀਏ, ਇੱਥੋਂ ਥੋੜੀ ਮਿਲਣਾ ਕਿੰਡਰ ਜੋਏ। ਚੱਲ ਕਿੰਡਰ ਜੋਏ ਉੱਥੋਂ ਲੈਣੇ ਦੁਕਾਨ ਤੋਂ।
ਅੰਦਰ ਕਿੱਥੇ ਆ?
ਚੱਲ ਆ, ਇਹ ਤਾਂ ਨਹੀਂ ਉੱਥੋਂ ਲੈਣੇ ਆ। ਚੱਲ ਆ, ਚੱਲ ਲੈਣੇ। ਮੈਂ ਲੈ ਕੇ ਆਇਆ ਦਵਾਈ, ਇਹਨੂੰ ਦਵਾਈ ਖਵਾਉਣ ਦਾ ਬੜਾ ਸ਼ੌਂਕ ਹੀ। ਲੈ
ਆਪੀ।
ਇੱਕ ਆ, ਇੱਕ ਰੋਜ਼ ਵਾਲਾ ਤੁਹਾਨੂੰ ਦੱਸਦਾ ਕਿਹੜੀ। ਇੱਕ ਹਾਂ, ਇੱਕ ਆ, ਇੱਕ ਆ, ਇੱਕ ਆ, ਇੱਕ ਆ, ਬਸ ਵਾਹ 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 ਵਾਹ।
ਇੱਕ। ਇੱਕ।
ਇੱਕੋ ਹੀ ਭੈਣ ਬਾਪੂ ਮਾਰਨਾ ਹੀ ਆ, ਦਸ ਕਈਆਂ ਦੇ ਕੇ। ਆ ਜੇ ਅਜੇ ਨਹੀਂ ਖਾਣੀ, ਮੈਨੂੰ ਪਾਣੀ ਤੇ ਆ ਲੈਂਦੇ, ਪਾਣੀ ਆ ਲੈਂਦੇ ਪਤਾ। ਆ ਦਵਾਈ ਇਹ ਝੋਲੇ 'ਚ ਰੱਖ ਲੈ।
ਕੱਢ ਲਈ।
ਹੋਰ ਪਾਣੀ ਲਿਆ ਦੇ ਬਸ। ਲਿਆ ਪੁੱਤ, ਦੇ ਮੈਨੂੰ ਸਾਰੀ ਦਵਾਈ, ਉਹ ਵੀ ਫੜਾ ਦੇ।
ਇੱਕ। ਨਹੀਂ ਕਾਲੀਆ ਹੁਣ ਇੱਕ ਕਾਲੀ।
ਡੋਗੀ ਨੂੰ ਕਹਦੇ ਪਾਪਾ ਦੀ ਦਵਾਈ ਨਹੀਂ ਖਾਣੀ।
ਅੱਗੇ ਪਾਪਾ ਦਾਈ ਖਾਣੀ, ਠੀਕ ਆ?
ਇਹਨੂੰ ਸਮਝ ਨਹੀਂ ਲੱਗਦੀ।
ਸਮਝ ਲੱਗਦੀ।
ਇਹ
ਇੱਧਰ ਆ ਜਾ, ਭਾਵੇਂ ਥੱਪੜ ਮਾਰਾ।
ਕਹਿ ਇਧਰ ਆ, ਤੇਰੇ ਥੱਪੜ ਮਾਰਾਂ।
ਆ ਜਾ ਆ ਜਾ ਆ ਜਾ ਆ ਜਾ।
ਮਾਰ ਦੇ, ਮਾਰ ਥੱਪੜ ਮਾਰ ਦੇ। ਉਹ ਭੱਜ ਗਿਆ ਈ।
ਲੱਗਾ ਨੀ।
ਨੇ ਕੁੜੀ ਨੇ ਬੜੀ ਅੱਤ ਚੁੱਕੀ, ਇਹਨੇ ਲਵਾ ਲੈਣੀ ਸੱਟ ਤੇ ਇਹਨੇ ਹੁਣ ਮੇਰੇ ਕੋਲ ਕੁੱਟ ਖਾਣੀ ਪਹਿਲਾਂ ਤੇ।
ਠੀਕ ਹੈ, ਐਂਡ ਲਈ ਜਦੋਂ ਜਦੋਂ ਮਾਰਦਾ ਜਦੋਂ ਐਂਡ ਦਾ ਸੀਨ ਆਇਆ ਉਦੋਂ ਭਰਾ ਨਹੀਂ ਸੌਣ ਵਾਲੇ ਹੋਏ ਇਹਦੇ।
ਮਾਰ ਸਾਲ। ਚੱਲ ਨਹੀਂ ਹੁਣ ਬਹਿ ਜਾ, ਹੁਣ ਨਹੀਂ ਬਸ।
ਕੇ
ਇਹ ਜਾਂਦਾ ਰੇਲਮਾ।
ਭਜਦਾ ਹੀ ਆਂਦਾ ਹੀ। ਹਾਂ,
ਆ ਜਾ ਆ ਜਾ ਆ ਜਾ।
ਲੈ ਚੱਕ। ਆ ਗਏ, ਆ ਗਏ।
ਲਓ ਜੀ। ਉਹ ਉਧਰ ਰੱਖੀ ਬਾਹਰ।
ਮੈਨੂੰ ਦੱਸ ਦਿੰਦੇ। ਹਾਂਜੀ ਹਾਂਜੀ, ਬਸ ਬਸ ਇੱਥੇ ਰੱਖ ਦਿਓ।
ਬਸ ਆ ਭਲਵਾਨ ਗੱਲਾਂ ਵਾਲਾ।
ਭਲਵਾਨ।
ਲੋ ਵੀ, ਰਾਤ ਦੇ ਵੱਜ ਗਏ ਆ ਬਾਰਾਂ ਤੇ ਸਾਨੂੰ ਲੱਗ ਗਈ ਆ ਭੁੱਖ ਤੇ ਨਾ ਨੀਂਦ ਆਉਣ ਡਈ ਸੀ ਸਾਨੂੰ, ਤੇ ਘਰ ਦੇ ਕਹਿੰਦੇ ਰੋਟੀ ਲਾ ਦਿੰਦੇ ਆ, ਪਰ ਕਹਿੰਦੇ ਚੱਲ ਨੀਂਦ ਕਹਿੰਦੇ ਆਉਣੀ ਡਈ, ਫਿਰ ਆਪਾਂ ਆਪੇ ਲਾਉਣ ਲੱਗ ਪਏ। ਅੱਜ ਅਸੀਂ ਦੀਪ ਭਾਜੀ ਦੇ ਹੱਥਾਂ ਦੀ ਟਰਾਈ ਕਰਾਂਗੇ।
ਅਸੀਂ ਆਖੀਆਂ ਅਸੀਂ ਅਸੀਂ ਆਖਿਆ ਵੀ ਅਸੀਂ ਆਪੇ ਲਾਉਂਦੇ ਆ, ਅੱਜ ਟਰਾਈ ਕਰਦੇ ਸਾਨੂੰ ਜਾਚ ਹੈ ਕਿ ਨਹੀਂ।
ਇਹ ਪਰੌਂਠੀਆਂ ਲੱਥਣੀਆਂ ਲੂਣ ਵਾਲੀਆਂ ਨਾਲ ਚਾਹ ਚਾਰਨਾ।
ਹਾਂ ਹਾਂ, ਇਦਾਂ ਰੱਖਣਾ
ਆ ਚੈੱਕ ਕਰੋ,
ਵੇਲਣ ਵੀ ਕਦਾਂ ਨਹੀਂ
ਵੇਲਣ ਚੈੱਕ ਕਰੋ। ਇਹ
ਇੱਥੇ ਦੇ ਬਣ ਗਈ ਗੱਲ।
ਆ ਤੇਰੇ ਬਣ ਗਈ, ਬਣ ਗਈ।
ਲਿਆ ਵਿੱਚ ਘਿਓ ਲੱਗੀ ਪਰੌਂਠੀ ਫੜ।
ਘਿਓ ਘਿਓ। ਲਓ ਜੀ, ਕਰੋ ਚੈੱਕ। ਆ ਵੇਖ ਲਓ ਤੁਸੀਂ, ਇੱਕ ਪਰੌਂਠੀ ਨਹੀਂ ਵੇਖ ਲਓ ਬਣੀ।
ਭਰਾਵਾ, ਇੱਕ ਵਾਰੀ ਬਣਾ ਕੇ ਨਹੀਂ, ਗੈਸ ਵੇਸਟ ਜਾਂਦਾ ਵਾ।
ਅੱਛਾ ਅੱਛਾ, ਟਕਣਾ ਲਓ ਸੀਗਾ
ਮੈਂ ਕਿਹਾ ਦੋ ਤਿੰਨ ਵੇਲ ਲਈਏਗਾ। ਚੱਲ ਫੋਟੋ ਖਿੱਚਦੇ,
ਤੇ ਘਿਓ ਤਿਆਰ ਹੋਣ ਡਿਆ।
ਇਦਾਂ ਫੋਟੋ ਖਿੱਚਦੇ।
ਲਓ ਜੀ, ਦੇਸੀ ਘਿਓ ਕੱਢਿਆ।
ਆਪਣਾ ਘਿਓ ਖਤਮ ਹੋ ਗਿਆ ਤੇ ਫਿਰ ਅਸੀਂ ਮਲਾਈ ਜੋੜੀ ਜਿਹਦਾ ਦੇਸੀ ਘਿਓ ਕੱਢ ਲਿਆ। ਕੰਮ ਚਲਾਉਣਾ, ਪਰੌਂਠੀਆਂ ਖਾਣੀਆਂ ਜੇ ਮਰਜ਼ੀ ਹੋ ਜਾਏ ਕਿ ਨਹੀਂ ਅਸੀਂ।
ਅੱਜ ਇਦਾਂ ਹੀ ਪਰੌਂਠੀਆਂ ਖਾਣੀਆਂ ਅੱਜ ਆਪਾਂ। ਵੇ ਖਾਧੀ ਵੀ ਆਪਾਂ ਰੋਟੀ ਖਾਧੀ ਆਪਾਂ ਅੱਠ ਕੁ ਵਜੇ ਨਾਲ, ਫੇਰ ਭੁੱਖ ਲੱਗ ਗਈ ਇਹਨੂੰ
ਹੂੰ ਫੁਲਕੇ ਦੇ ਦੇ ਖਾਣੇ ਨੇ। ਤਾਂ ਮਹਿੰਦਰ ਭਾਈ ਵੀ ਥੱਕ ਗਏ ਸੀ, ਉਹ ਕਹਿੰਦੇ ਮੇਰੀਆਂ ਵੀ ਦੋ ਫੁਲਕੇ ਲਾ ਲਓ, ਕਿਉਂਕਿ ਗੇਮ ਖੇਡਣ ਨਹੀਂ ਨਾ ਬੜੇ ਚਿਰ ਦੀ।
ਕਰ।
ਫ੍ਰੀ ਫਾਇਰ ਬੰਦੇ ਬੰਦੇ ਬਥੇਰੇ ਮਾਰੇ ਆ, ਤੇ ਹੁਣ ਮੈਂ ਕਿਹਾ ਚੱਲ ਉਹਨਾਂ ਨੂੰ ਟਰੋਫੀ ਤੇ ਕੋਈ ਹੈ ਨਹੀਂ ਹੁਣ ਸਾਡੇ ਕੋਲ, ਚੱਲ ਦੋ ਪਰੌਂਠੀਆਂ ਦੇ ਦਿੰਦੇ।
ਹਾਂ, ਚੱਲ ਦੋ ਪਰੌਂਠੀਆਂ ਰਹੀ।
ਹਾਂ
ਚੱਲ, ਕੌਣ ਕੌਣ ਖੇਡਦਾ ਫ੍ਰੀ ਫਾਇਰ, ਦੱਸਿਓ ਕਮੈਂਟਾਂ 'ਚ।
ਹਾਂ, ਭਾਜੀ ਦੀ ਆਈਡੀ ਦੇ ਦੇ ਫਿਰ ਇਹਨਾਂ ਨੂੰ।
ਹਾਂ, ਕਸਟਮ ਕੀ ਕਸਟਮ ਹੀ ਹੁੰਦਾ ਯਾਰ, ਕੀ ਹੁੰਦਾ? ਮੈਂ ਤਾਂ ਕਦੀ ਖੇਡੀ ਨਹੀਂ ਉਹ। ਹਾਂ, ਕਸਟਮ ਚੈਲੰਜ ਜਿਹੜਾ ਕਰਦੇ ਹੁੰਦੇ ਸੀ, ਉਹ ਤੁਸੀਂ ਕਰ ਸਕਦੇ ਜੀ।
ਚੱਲ ਜੋ ਵੀ ਹੈਗਾ। ਹਾਂ,
ਖੇਡਣ ਦੀ ਵੈਸੇ ਜਾਚ ਆਉਣੀ ਜੀ ਆ।
ਟੈਕਨੋਲੋਜੀ ਆ, ਟੈਕਨੋਲੋਜੀ ਆ। ਲਾਸਟ ਵਾਲੀ ਰੋਟੀ ਨਜ਼ਰ ਲੱਗ ਗਈ, ਸੜ ਗਈ, ਬਾਕੀ ਤੇ ਠੀਕ ਹੀ ਆ ਲਗਭਗ ਵੈਸੇ। ਇਧਰ ਚਾਹ ਬਣ ਰਹੀ ਆ। ਇਹ ਚਕਲਾ ਚੁੱਕਦੇ ਹੋਏ ਹੁਣ, ਠੀਕ ਆ ਸਾਰਾ ਸਮਾਨ। ਬਹੁਤਾ ਮਜ਼ਾ ਹੀ ਯਾਰ, ਨਜ਼ਾਰਾ ਹੀ ਆ। ਹੈ ਕਿ ਨਹੀਂ ਵੈਸੇ? ਮਾਸੀ ਨੇ ਮਾਸੀ ਨੇ ਅੱਧੀ ਨੀਂਦ ਪੂਰੀ ਕਰ ਲਈ, ਵੇਖ ਲਾ।
ਅਸੀਂ ਇਹ ਰੋਟੀਆਂ ਖਾਣ ਨੂੰ।
ਉੱਠੂੰਗੀ।
ਮੰਮਾ ਨੂੰ ਕਹ ਜਲਦੀ ਉੱਠੋ, ਦਾਦਾ ਘਰ ਚੱਲੀਏ। ਆਵਾਜ਼ ਦੇ ਨਾ ਮੰਮਾ ਨੂੰ।
ਮੰਮਾ।